ਪਹੁੰਚਿਆ ਪਿੰਡ ਭੰਮੇ ਤੇ ਗੱਲਬਾਤ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਪਿੰਡਾਂ ਪਿੰਡਾਂ ਜਾ ਰਹੇ ਨੇ, ਪੁੱਛਦੇ ਆ ਪਿੰਡ ਵਾਲਿਆਂ ਨੂੰ ਵੀ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ, ਕਿਸ ਤਰ੍ਹਾਂ ਦੀਆਂ ਸਰਕਾਰਾਂ ਚਾਹੀਦੀਆਂ ਨੇ, ਵੋਟ ਕਿਹਨੂੰ ਪਾਉਣਗੇ। ਗੱਲਬਾਤ ਪਿੰਡ ਦੇ ਲੋਕਾਂ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ, ਵਧੀਆ।
ਕਿਸ ਜਿਹੜੇ ਹੈਗੇ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਸਰਕਾਰਾਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦੇ ਕੈਂਡੀਡੇਟ ਹੋ ਜਾਂਦੇ, ਕਿਹਨੂੰ ਵੋਟ ਪਾਓ, ਕੌਣ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ?
ਅੱਛਾ ਜੀ, ਦੇਖੋ ਜੀ, ਸਾਡਾ ਕਿਹੜਾ ਹੋਰ ਰੁਝਾਨ ਆ ਇੱਥੇ ਵੀ ਸਾਡਾ ਹੈਗਾ ਕਾਂਗਰਸ ਕੀ ਨਹੀਂ।
ਹੂੰ ਠੀਕ ਹੈ ਜੀ।
ਜ਼ਿਆਦਾਤਰ।
ਠੀਕ ਹੈ ਜੀ।
ਜੋ ਹੁਣ ਸਰਕਾਰ ਸੀ ਉਦੋਂ
ਹਾਂ
ਕਾਂਗਰਸ ਦੀ, ਵੀ ਉਹਨਾਂ ਉਦੋਂ ਇਹਨਾਂ ਨੇ ਸਤਾਰਾਂ ਹਜ਼ਾਰ ਰੁਪਏ ਦਿੱਤਾ ਸਾਨੂੰ।
ਠੀਕ ਹੈ ਜੀ, ਠੀਕ ਹੈ।
ਫਸਲਾਂ ਦੀ ਮਾਰ ਦਾ।
ਠੀਕ ਹੈ।
ਤੇ ਉਦੋਂ ਬਾਅਦ ਦੋ ਵਾਰ ਸਾਡੇ ਇੱਥੇ ਫਸਲ ਦਾ ਨੁਕਸਾਨ ਹੋ ਚੁੱਕਿਆ।
ਹੂੰ ਠੀਕ ਹੈ।
ਇਹਨਾਂ ਨੇ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਠਾਨੀ ਵੀ ਨਹੀਂ ਦਿੱਤੀ।
ਠੀਕ ਹੈ।
ਜੋ ਲਾਰੇ ਆ ਸਾਡੇ ਨਗਰ ਦੇ ਵਿੱਚ, ਇੱਕ ਮਹਾਰਾਜ ਇੱਟ ਵੀ ਨਹੀਂ ਲੱਗੀ।
ਹੂੰ ਠੀਕ ਹੈ।
ਢਾਈ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ।
ਠੀਕ ਹੈ।
ਇੱਕ ਇੱਟ ਵੀ ਕਿ- ਕਿਵੇਂ ਲੱਗਦੀ ਉਹਦੀ, ਕਿੱਥੇ ਲੱਗਦੀ ਹੁੰਦੀ ਆ।
ਕੋਈ ਵਿਕਾਸ ਦਾ ਕੰਮ ਨਹੀਂ ਕਰਾਇਆ ਆਮ ਆਦਮੀ ਪਾਰਟੀ ਨੇ ਸਵਾ ਢਾਈ ਸਾਲ ਦੇ ਵਿੱਚ।
ਨਾ ਜੀ, ਕੁਛ ਨਹੀਂ ਉਹ ਕੋਈ ਨਹੀਂ ਹੋਇਆ ਜੀ, ਛਵਾ ਇਹਨਾਂ ਦੇ ਲਾਰੇ ਆ।
ਠੀਕ ਹੈ।
ਹੈਂ।
ਹੋਰ ਵੀ ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ, ਕਿਹਨੂੰ ਵੋਟ ਪਾਵੋਗੇ, ਕਿ- ਕਿਹੜੀ ਵੋ- ਪਾਰਟੀ ਅੱਗੇ ਚੱਲ ਰਹੀ ਹੈ?
ਵੋਟ ਬਈ ਸਾਡੇ ਹਿਸਾਬ ਨਾਲ, ਸਾਡੇ ਪਿੰਡ ਦੇ ਹਿਸਾਬ ਨਾਲ ਅਸੀਂ ਕਾਂਗਰਸ ਪਾਰਟੀ ਨੂੰ ਪਾ- ਵੋਟ ਪਾਵਾਂਗੇ।
ਠੀਕ ਹੈ ਜੀ।
ਅਹ ਸਰਦਾਰ ਅਜੀਤ ਮਹਿੰਦਰ ਅਜੀਤ ਅਜੀਤ ਮਹਿੰਦਰ ਸਿੰਘ ਸਿੱਧੂ ਨੂੰ ਵੋਟ ਪਾਵਾਂਗੇ।
ਮਹਿੰਦਰ ਸਿੰਘ ਠੀਕ। ਠੀਕ ਹੈ।
ਤੇ ਬਾਕੀ ਝਾੜੂ ਪਾਰਟੀ ਦਾ ਜੀ ਪਤਾ ਹੀ ਹੈ, ਸਾਡੇ ਪਿੰਡ 'ਚ ਜਿੱਥੋਂ ਵੀ ਤੁਸੀਂ ਮਰਜ਼ੀ ਪੁੱਛ ਲਿਓ, ਬੁਰਾ ਹਾਲ ਹੈ।
ਠੀਕ ਹੈ। ਹੂੰ।
ਹੁਣ ਵੀ ਗੜੇ ਪਏ ਨੇ, ਪਿਛਲੀ ਵਾਰ ਵੀ ਗੜੇ ਪਏ ਸੀ, ਜੋ ਵੀ ਨੁਕਸਾਨ ਹੋਇਆ ਇੱਕ ਪੈਸਾ ਵੀ ਕਿਸੇ ਨੂੰ ਨਹੀਂ ਆਇਆ। ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਸੀਐਮ ਸੀਗੇ, ਦੋ ਮਹੀਨੇ ਸਰਕਾਰ ਰਹੀ ਉਹਨਾਂ ਦੀ, ਉਹਨਾਂ ਨੇ ਮੰਨ ਲਓ ਸਤਾਰਾਂ ਸਤਾਰਾਂ ਹਜ਼ਾਰ ਰੁਪਇਆ ਦਿੱਤਾ ਹਰ ਇੱਕ ਜ਼ਿਮੀਂਦਾਰ ਨੂੰ।
ਹੂੰ ਹੂੰ
ਬਕਾਇਦਾ ਜਿਹੜੇ ਗਰੀਬ ਮਜ਼ਦੂਰ ਨੇ ਨਰਮਾ ਚੁੱਕਿਆ ਸੀਗਾ ਨਾ, ਉਹਨਾਂ ਨੂੰ ਵੀ ਚੁਕਾਈ ਦੇ ਪੈਸੇ ਦਿੱਤੇ।
ਹੂੰ। ਠੀਕ ਹੈ।
ਕੁਛ ਕਾਗਜ਼ ਪੱਤਰ ਝਾੜੂ ਵਾਲੇ ਬੰਦਿਆਂ ਦੇ ਹੱਥ ਚੜੇ, ਕੁਛ ਹਲੇ ਤਾਈਂ ਵੀ ਵਿਲਕੀ ਜਾਂਦੇ ਨੇ, ਹਲੇ ਤਾਈਂ ਵੀ ਉਹਨਾਂ ਨੂੰ ਮੰਨ ਲਓ ਵੀ ਕੋਈ ਮਾਰ ਕੋਈ ਪਤਾ ਹੀ ਨਹੀਂ ਵੀ ਕਾਗਜ਼ ਪੱਤਰ ਕਿੱਥੇ ਆ ਕਿੱਥੇ ਨਾ।
ਮਤ-
ਹੁਣ ਵੀ ਜ਼ਿਮੀਂਦਾਰਾਂ ਨੇ ਪੰਦਰਾਂ ਪੰਦਰਾਂ ਕਿੱਲੇ, ਦਸ ਦਸ ਕਿੱਲੇ, ਬਾਈ ਬੰਦਰ ਖੜਾ ਕੋਲੇ, ਤੇ ਮੰਨ ਲਓ ਦੁਬਾਰੇ ਨਰਮਾ ਵਾਹ ਕੇ ਬੀਜਿਆ ਤੇ ਹਲੇ ਤਾਈਂ ਕੋਈ ਕਿਸੇ ਦਾ ਨਾ ਕੋਈ ਗਰਦੌਰੀ ਨਾ ਲੈਣਾ, ਮੁਰਗੀ ਮਰੀ ਦੇ ਪੈਸੇ ਨਾ ਬੱਕਰੀ ਮਰੀ ਦੇ ਪੈਸੇ, ਸਾਰੇ ਝੂਠੇ ਲਾਰੇ ਹੀ ਰਹੇ ਨੇ ਜਿੰਨੇ ਵੀ ਰਹੇ ਨੇ ਇਹ ਸਰਕਾਰਾਂ ਦੇ।
ਹੂੰ। ਹੂੰ ਠੀਕ ਹੈ।
ਕਾਂਗਰਸ ਪਾਰਟੀ ਨੇ ਜਿਵੇਂ ਪਹਿਲਾਂ ਸਰਦਾਰ ਕੈਪਟਨ ਸਾਹਿਬ ਸੀਗੇ ਸੀਐਮਸੀ, ਉਹਨਾਂ ਨੇ ਵੀ ਸਾਡੇ ਆਪ ਦੇ ਖੁਦ ਦੇ ਵੀ ਬਾਈ ਦਾ ਵੀ ਇੱਥੇ ਖੜੇ ਆ ਆਪਾਂ ਸਾਰੇ, ਜਿਹਨੂੰ ਮਰਜ਼ੀ ਪੁੱਛ ਲਓ, ਦੋ ਦੋ ਲੱਖ ਰੁਪਈਆ ਲਿਫਟਾਂ ਦਾ ਵੀ ਮਾਫ ਹੋਇਆ, ਸੁਸਾਇਟੀਆਂ ਦਾ ਵੀ ਮਾਫ ਹੋਇਆ।
ਹੂੰ ਹੂੰ। ਹੂੰ। ਠੀਕ ਹੈ। ਠੀਕ ਹੈ।
ਜ਼ਿਮੀਂਦਾਰ ਦੇ ਹੱਕ ਨੂੰ ਅਕਾਲੀ ਸਰਕਾਰ ਵੀ ਵਧੀਆ ਸੀ ਤੇ ਕਾਂਗਰਸ ਨਾਲ ਚਲੋ ਅਸੀਂ ਸੰਬੰਧਿਤ।
ਹੂੰ ਹੁਣ ਜੇ ਆਪਾਂ ਦੇਖੀਏ ਵੀ ਅ, ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ ਹੈ?
ਅੱਜ ਦੇ ਸਮੇਂ 'ਚ ਜੀ ਅਜੀਤ ਮਹਿੰਦਰ ਸਿੰਘ ਸਿੱਧੂ ਅੱਗੇ ਚੱਲ ਰਹੇ
ਅੱਗੇ ਚੱਲ। ਹੋਰ ਵੀ ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਲੋਕ ਸਭਾ ਚੋਣਾਂ ਨੂੰ ਅਸੀਂ ਇਹੀ ਦੇਖਦੇ ਹਾਂ ਵੀ ਕਾਂਗਰਸ ਦੀ ਸਪੋਰਟ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਕਾਂਗਰਸ ਨੇ ਬਹੁਤ ਚੰਗੇ ਕੰਮ ਕੀਤੇ ਸਾਡੇ।
ਠੀਕ ਹੈ।
ਵਿਕਾਸ ਕੀਤਾ ਪਿੰਡ ਦਾ ਪੂਰਾ ਪੂਰਾ, ਪਾਈਪਲਾਈਨ ਪਵਾਈ ਆ, ਮੋਗਾ ਲਵਾਇਆ ਮੋਟਰ ਸਾਹਿਬ ਨੇ ਸਾਡੇ।
ਹੂੰ ਹੈ। ਹੂੰ।
ਤੇ ਇਹਨਾਂ ਨੇ ਤਾਂ ਜਮਾਂ ਡਾਲ ਹੀ ਨਹੀਂ ਕੀਤਾ ਜੀ। ਹਾਂਜੀ।
ਦੋ ਢਾਈ ਸਾਲ ਦੇ ਜਿਹੜੇ ਕੰਮ ਹੈ, ਉਹਨਾਂ ਚ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਕੁਛ ਹੀ ਨਹੀਂ ਕੀਤਾ ਜੀ, ਨਾ ਲਾਰੇ ਹੀ ਲਾਈ ਜਾਂਦੇ ਬੰਦੇ।
ਹੋਰ ਵੀ ਸਾਡੇ ਨਾਲ ਨੇ ਪਿੰਡ ਦੇ ਮੌਜੂਦ ਨੇ ਲੋਕ, ਗੱਲਬਾਤ ਕਰਦੇ। ਕਿਵੇਂ ਦੇਖਦੇ ਹੋ ਬਾਈ ਜੀ ਇਹ ਲ- ਇਹਨਾਂ ਲੋਕ ਸਭਾ ਚੋਣਾਂ ਨੂੰ?
ਇਹ ਤਾਂ ਜੀ ਕਾਂਗਰਸ ਨੂੰ ਵੋਟ ਪਾਉਣਾ, ਇੱਧਰ ਹੀ ਪਾਉਣੇ ਹੁੰਦੇ ਸ਼ੁਰੂ ਤੋਂ ਜੀ।
ਅੱਛਾ।
ਹਾਂਜੀ।
ਕਾਂਗਰਸ ਨੂੰ ਵੋਟ ਕਿਉਂ ਪਾਉਂਦੇ ਹੋ?
ਇਹ ਵਧੀਆ ਕੰਮ ਕਰਦੇ ਆ ਜੀ ਇਹ। ਇਹਨਾਂ ਢਾਈ ਦੋ ਸਾਲ ਹੋ ਗਿਆ ਮੈਂ ਕੁਝ ਨਹੀਂ ਕਰਿਆ ਜੀ ਮੈਂ ਡੱਕਾ ਜੀ।
ਵਧੀਆ। ਠੀਕ।
ਪਿੰਡ 'ਚ ਮਾੜੇ ਕੰਮ ਕਰਿਆ ਇਹਨਾਂ ਨੇ।
ਠੀਕ ਹੈ।
ਇੱਕ ਲੰਡੂ ਜਾਂ ਮੈਂਬਰ ਆਇਆ ਸੀ ਭੋਲਾ ਜੀ, ਹਰੇ ਜੀ ਦਾਰੂ ਫੜਾਉਣ ਦਾ।
ਅੱਛਾ।
ਮੇਰੇ ਵੀ ਪਰਚਾ ਪਾਇਆ, ਪੰਜ ਸੱਤ ਬੰਦੇ ਹੋਰ ਦੇ ਵੀ ਪਾਇਆ ਉਹਨੇ ਬੰਦੇ ਵੀ।
ਕਿਹਨੇ ਪਵਾਇਆ?
ਭੋਲੇ ਮੈਂਬਰ ਨੇ।
ਕਿਹੜੀ ਪਾਰਟੀ ਦੇ?
ਆਮ ਪਾਰਟੀ ਦਾ ਜੀ, ਉਹੀ ਦਾਰੂ ਫੜਾਉਂਦਾ ਜੀ ਦੋ ਮਿੰਟਾਂ 'ਚ।
ਅੱਛਾ। ਠੀਕ ਹੈ।
ਮੇਰੇ ਸੱਤਰ ਬੋਤਲਾਂ ਫੜਾਤੀਆਂ, ਮੇਰੇ ਵਿਹੜੇ 'ਚ ਹੋਰ ਦੀਆਂ ਫੜਾਤੀਆਂ, ਆਮ ਵਾਲਿਆਂ ਦੀ ਆਪ ਵੀ ਫੜਾਤੀਆਂ ਦੋ ਜਣਿਆਂ ਦੀ।
ਹੂੰ। ਠੀਕ ਹੈ।
ਇਹ ਤਾਂ ਕਾਂਗਰਸੀਆਂ ਜੀ।
ਠੀਕ। ਹੁਣ ਫਿਰ ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਕੈਂਡੀਡੇਟ ਜਿੱਤੂ ਇੱਥੋਂ?
ਇਹ ਆਪਣਾ ਜੀਤ ਮਹਿੰਦਰ ਜਿੱਤੂਗਾ ਜੀ, ਇਹਦਾ ਇਸ ਨੂੰ ਵੋਟਾਂ ਪਾਉਣੀਆਂ ਨੇ ਇਸ ਨੂੰ।
ਠੀਕ। ਠੀਕ। ਇਹ ਜਾਰੀ ਰਹੂਗੀ।